ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੋਸਲ ਅਫਗਾਨਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਤੇ ਫੌਜੀ ਸਾਹਿਬ ਦੂਸਰੀ ਵੀਡੀਓ ਬਣਨ ਲੱਗੀ ਹੈ ਜੀ। ਚਲੋ ਪਿਛਲਾ ਮਾਲ ਬਾਈ ਨਾਲ ਵੇਚ ਚੁੱਕਿਆ ਜੀ, ਤੇ ਅੱਜ ਵੀ ਇੱਕ ਦੋ ਤਿੰਨ ਦਿਨ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਅਸੀਂ ਕਰਦੇ ਰਹੋ। ਚਲੋ ਗਾਂਹ ਵੀ ਕੇ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸੰਦੀਪ ਵੀਰ। ਬਾਕੀ ਸਾਰੇ ਵੀਰਾਂ ਨੂੰ, ਸਾਰੀ ਸੰਗਤ ਨੂੰ, ਮੈਂ ਸੰਗਤ ਹੀ ਬੋਲੂੰਗਾ, ਪਿਛਲੀ ਵਾਰੀ ਵੀ ਸੰਗਤ ਹੀ ਕਿਹਾ, ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਜਿੰਨੇ ਵੀ YouTube channel ਵੇਖ ਰਹੇ ਇਸ ਵੀਰ ਦਾ, ਬਹੁਤ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ ਵੀਰ ਜੀ। ਪਿਛਲੀ ਵਾਰ ਵੀਡੀਓ ਦਾ ਇੰਨਾ ਜ਼ਿਆਦਾ ਭਰਪੂਰ ਮਜ਼ਾ ਆਇਆ ਭਾਜੀ।
ਹਾਂਜੀ।
ਇੰਨੇ ਕੁ ਜ਼ਿਆਦਾ ਕਾਲ ਆਏ ਆ, ਦੇਸ਼ਾਂ ਵਿਦੇਸ਼ਾਂ ਤੱਕ ਦੇ ਫੋਨ ਆਏ ਆ।
ਠੀਕ ਹੈ, ਠੀਕ ਹੈ।
ਇਹ ਵਿਦੇਸ਼ 'ਚ ਵੀ ਆ ਵੀਰ, ਇਟਲੀ ਤੋਂ ਆ ਕੁਲਵੰਤ ਵੀਰ।
ਹਾਂਜੀ।
ਉਹਨਾਂ ਤੱਕ ਦਾ ਵੀ ਫੋਨ ਆਇਆ ਕਿ ਯਾਰ ਤੇਰਾ ਕੰਮ ਚੱਲਿਆ ਵਧੀਆ, ਸਾਨੂੰ ਵੀਡੀਓ ਲੱਗੀ ਵਧੀਆ, ਗੱਲਾਂ ਲੱਗੀਆਂ।
ਹਾਂਜੀ।
ਭਾਜੀ ਵਧੀਆ ਗੱਲਾਂ ਹੀ ਨਹੀਂ, ਵਧੀਆ ਕੰਮ ਵੀ ਕਰਾਂਗੇ।
ਹਾਂਜੀ, ਹਾਂਜੀ, ਬਿਲਕੁਲ।
ਇਹੋ ਹੀ ਆ ਕਿ ਬਾਕੀ ਪਹਿਲਾਂ ਹੀ ਮੈਂ ਬੋਲ ਦਿੰਦਾ ਭਾਜੀ ਕਿ ਇਹ ਜਿਹੇ ਵੀਡੀਓ ਦੇ ਐਂਡ ਤੇ ਆਪਾਂ ਨਾ ਵੰਡ ਬਾਰੇ ਵੀ ਸਾਰੀ ਜਾਣਕਾਰੀ ਦੇ ਦਾਂਗੇ।
ਠੀਕ ਆ।
ਕਿਉਂਕਿ ਉਹਦੇ ਬਾਰੇ ਵੀ ਬੜੇ ਹੀ ਜ਼ਿਆਦੇ ਫੋਨ ਆਏ ਆ।
ਠੀਕ ਹੈ, ਠੀਕ ਆ।
ਤੇ ਦੂਜੀ ਚੀਜ਼ ਵੀਰ ਜੀ, ਆਨਲਾਈਨ ਚਲੋ ਠੀਕ ਹੈ, ਖਰੀਦ ਲਓ, ਤੁਹਾਡੀ ਮੌਜ ਆ, ਪਰ ਬਹੁਤ ਧੋਖੇ ਵੀ ਹੋ ਰਹੇ ਆ।
ਹਾਂਜੀ, ਹਾਂਜੀ।
ਮੈਂ ਇੱਕ ਸੱਚਾਈ ਦੱਸ ਦਿੰਦਾ।
ਹਾਂਜੀ, ਹਾਂਜੀ।
ਕਿਉਂਕਿ ਆ ਸਾਡੇ ਚਾਚਾ ਜੀ ਆ, ਇਹਨਾਂ ਨੂੰ ਕਹਿੰਦੇ ਵੀ ਗਾਈਆਂ ਵਿਖਾਤੀਆਂ, ਬੜੇ ਬੜੇ ਤਕੜੇ ਚੱਡੇ, ਵੀ ਆਪਾਂ ਤੁਹਾਨੂੰ ਮਤਲਬ ਭੇਜ ਦਿੰਦੇ ਆ।
ਹਾਂਜੀ।
35-35 ਹਜ਼ਾਰ, 40-40 ਹਜ਼ਾਰ ਚ। ਇਹਨਾਂ ਦੇ ਵੀ ਦਿਲ ਦੇ ਵਿੱਚ ਆ ਗਿਆ ਵੀ ਦੋ ਗਾਈਆਂ 35-35 ਚ ਮਿਲਦੀਆਂ ਵਧੀਆ।
ਰਾਜਸਥਾਨ ਦੀਆਂ?
ਹਾਂ, ਰਾਜਸਥਾਨ ਦੀਆਂ, ਗਿਰ ਗਾਉਂ ਦੀਆਂ ਹਨਾ ਗੱਲ ਤੇ।
ਹਾਂਜੀ, ਹਾਂਜੀ।
ਅੜਾ ਅੜੇ ਉਹਨਾਂ ਦੇ ਚੱਡੇ ਵਿਖਾਏ ਉਹਨਾਂ ਨੇ, ਉਹ ਕਹਿੰਦੇ ਵੀ ਸਾਨੂੰ ਪਾ ਦਿਓ ਪੈਸੇ, ਇਹਨੇ 10,000 ਰੁਪਈਆ ਪਾਤਾ। ਫਿਰ ਉਹਨਾਂ ਨੇ ਅੱਧੇ ਘੰਟੇ ਬਾਅਦ ਕਾਲ ਕੀਤਾ ਕਿ ਭਾਈ ਸਾਡੀ ਗੱਡੀ ਖਰਾਬ ਹੋ ਗਈ ਆ, 17,000 ਹੋਰ ਪਾ ਦਿਓ ਤੇ ਮਤਲਬ ਤੁਹਾਨੂੰ ਅਸੀਂ ਬਾਕੀ ਮਾਲ ਪਹੁੰਚਾਉਂਦੇ ਆ। ਇਹ ਕਹਿੰਦਾ ਮੈਨੂੰ ਤੁਸੀਂ ਹੈ ਕਿੱਥੇ ਜੇ? ਜਲੰਧਰ ਲਾਗੇ, ਮੈਂ ਆਪ ਆ ਜਾਣਾ ਗੱਡੀ ਲੈ ਕੇ। ਜਦੋਂ ਨਾਲ ਹੀ ਫੋਨ ਬੰਦ, ਨਾਲ ਹੀ ਭਾਜੀ ਵੀਡੀਓ ਲੱਭੀ, ਨਾ ਕੋਈ ਲੈਣਾ ਦੇਣਾ।
ਬਸ, ਬਸ, ਕੰਮ ਹੀ ਨਹੀਂ ਰਹੇ ਜੀ।
ਇਹ ਕਰਕੇ ਆਨਲਾਈਨ ਦੀ ਕੋਸ਼ਿਸ਼ ਨਾ ਕਰੋ ਮੇਰੇ ਵੀਰ, ਜਿੱਥੇ ਜਾ ਕੇ ਆਓਗੇ, ਜਦੋਂ ਵਿਵਹਾਰ ਬਣ ਗਿਆ ਕਿਸੇ ਨਾਲ, ਫਿਰ ਜਿੱਦਾਂ ਮਰਜ਼ੀ ਖਰੀਦੋ।
ਬਿਲਕੁਲ ਜੀ, ਬਿਲਕੁਲ।
ਹਨਾ ਜੀ। ਬਿਲਕੁਲ। ਬਾਕੀ ਵੀਰ ਜੀ, ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਿੱਦਾਂ ਪਿਛਲੀ ਵਾਰੀ ਕੀਤੇ ਵੀਰਾਂ ਨੇ, ਬਹੁਤ ਹੀ ਸੋਹਣੇ ਕੀਤੇ ਆ।
ਹਾਂਜੀ।
ਹੁਣ ਇਸ ਵਾਰੀ ਵੀ ਵਧੀਆ ਕਰਿਓ ਵੀਰ ਜੀ। ਪਿਛਲਾ ਮਾਲ ਆਪਣਾ ਸਾਰਾ ਹੀ ਬਹੁਤ ਵਧੀਆ ਸੰਦੀਪ ਵੀਰ ਵਿਕਿਆ।
ਵਿਕਿਆ।
ਸਿਰਫ ਤੇ ਸਿਰਫ ਦੱਸਾਂ ਜੀ ਭਾਜੀ, ਇੱਕ ਇੱਕ ਪਸ਼ੂ ਪਿੱਛੇ ਮੈਂ ਸਿਰਫ 3-3 ਹਜ਼ਾਰ ਰੁਪਈਆ ਹੀ ਲਿਆ।
ਠੀਕ ਆ।
ਉਹ ਵੀ ਬੋਲ ਕੇ ਲਿਆ ਭਾਜੀ, ਇੰਨੇ ਦੀ ਖਰੀਦ, ਇੰਨੇ ਦੇ ਮੈਂ ਲਿਆ।
ਠੀਕ ਆ ਭਾਜੀ, ਠੀਕ।
ਇਹ ਤੋਂ ਜ਼ਿਆਦਾ ਪੈਸਾ ਨਹੀਂ ਮੈਂ ਲਿਆ, ਨਾ ਹੀ ਮੈਂ ਲਊਂਗਾ।
ਬਿਲਕੁਲ ਜੀ।
ਨਾ ਭਾਜੀ ਛਿੱਲ ਲਾਈ ਹੈ ਕਿਸੇ ਦੀ, ਨਾ ਹੀ ਲਾਉਣੀ ਆ।
ਚਲੋ, ਚਲੋ।
ਹੁਣ ਇਸ ਵਾਰੀ ਮੇਰੇ ਕੋਲ ਦੋ ਪਸ਼ੂ ਹੈ ਜੀ, ਇੱਕ ਗਾਈ ਆ।
ਹਾਂਜੀ।
ਇਹ ਮੂੰਹ ਚਾਰ ਦੰਦ ਵੱਛੀ ਆ ਭਾਜੀ।
ਅੱਛਾ ਜੀ।
ਇਹ ਰਾਤੀ ਸੂਈ ਆ, ਇਹਦੀ ਸੂਣ ਦੀ ਵੀਡੀਓ, ਇਹਦੀ ਜੋਰ, ਇਹਦੀ ਸਿੱਟ ਦੀ ਇੱਥੇ ਬੋਰੇ 'ਚ ਪਾ ਕੇ ਰੱਖੀ ਆ।
ਹਾਂਜੀ। ਠੀਕ ਆ।
ਉਹਦੀ ਵੀਡੀਓ ਸਾਰਾ ਕੁਛ ਇਹਦਾ ਬਣਾ ਰੱਖਿਆ ਭਾਜੀ।
ਹਾਂਜੀ, ਹਾਂਜੀ, ਹਾਂਜੀ।
ਮਿਲਕ ਰਿਕਾਰਡ ਦਾ ਤਾਂ ਇਦਾਂ ਹੈ ਕਿ ਲਗਭਗ ਇਹਦਾ ਜੇ ਆਪਾਂ ਅੰਦਾਜ਼ਾ ਲਾ ਸਕਦੇ ਕਿ 20 ਕ੍ਰਾਸ ਕਰੂਗੀ।
ਹਾਂਜੀ, ਹਾਂਜੀ।
ਤੇ ਇਹਦਾ ਪ੍ਰਾਈਸ ਆਪਾਂ ਭਾਜੀ, ਚਲੋ ਇੱਕ ਤੁਹਾਨੂੰ ਘੁਮਾ ਕੇ ਵਿਖਾ ਦਿੰਦੇ ਆ, ਜਿਹਨੂੰ ਪਸੰਦ ਆਉਂਦੀ ਵੀਰ ਨੂੰ। ਟੋਟਲੀ ਮੈਂ 75,000 ਰੁਪਇਆ ਰੱਖੂੰਗਾ।
75,000 ਰੁਪਇਆ, ਠੀਕ ਆ।
75,000।
ਤੇ ਖੋਲੋ ਜੀ।
ਇੱਕ ਵਾਰੀ ਖੋਲ ਓਏ ਪ੍ਰਭ।
ਆ ਜਾਓ।
ਆ ਖੋਲ ਪੁੱਤ।
ਖੋਲੋ ਭਾਜੀ।
ਬਾਕੀ ਵੀਰ ਜੀ।
ਵੱਛੀ ਮਗਰ ਵੱਛਾ?
ਇਹਦੇ ਮਗਰ ਵੱਛੀ ਹੈ ਵੀਰ ਜੀ।
ਲਓ ਜੀ, ਵੱਛੀ ਆ ਗਈ ਆ।
ਸੇਮ ਹੀ ਕੁਆਲਿਟੀ ਦੀ ਵੱਛੀ ਆ।
ਹਾਂ, ਕਾਲੇ ਰੰਗ।
ਮਤਲਬ ਕਿ ਉਵੇਂ ਹੀ ਆ, ਇਹਦਾ ਢਿੱਡ ਪਿੱਛੋਂ ਥੱਲੋਂ ਪੂਰਾ ਚਿੱਟਾ।
ਇਹ ਦਿਖਾਓ ਮਾੜਾ ਮੂੰਹ।
ਜਾ ਪੁੱਤ ਖੋਲ ਓਏ, ਆ ਜਾ ਤੂੰ।
ਆ ਜਾ, ਆ ਜਾ, ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ।
ਇਹ ਉਹ ਬੱਚੇ ਦਾ ਕਰਕੇ ਮਾੜਾ।
ਨਹੀਂ, ਨਹੀਂ, ਕੋਈ ਗੱਲ ਨਹੀਂ। ਖੋਲੋ, ਖੋਲੋ, ਕੋਈ ਨਹੀਂ। ਆ ਜੀ।
ਇਹ ਰਾਤੀ ਸੰਦੀਪ ਵੀਰ ਤਕਰੀਬਨ 8-9 ਵਜੇ ਦੀ ਲਗਭਗ ਇਹ ਸੂਈ ਹੈ।
ਠੀਕ ਹੈ ਜੀ, ਠੀਕ ਹੈ।
ਇਹ ਰਾਤੀ ਸੂਈ ਆ।
ਲਓ ਜੀ, ਦੇਖੋ ਵੱਡੀ ਵੈੜ ਆ ਤੇ ਚੈੱਕ ਕਰੋ। ਆ ਜੀ, ਆ ਨਸਲ ਬਹੁਤ ਵੈੜ ਦੇ। ਆਪਣੇ ਇਲਾਕੇ ਲਈ ਹੈ ਜੀ ਤੁਸੀਂ?
ਇਹ ਭਾਜੀ ਲਈ ਆਪਣੇ ਇਲਾਕੇ ਚੋਂ ਹੀ ਆ।
ਹਾਂਜੀ।
ਉਹ ਜਿਸ ਘਰੋਂ ਲਈ ਆ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪਾਲੀ। ਉਹ ਤਕਰੀਬਨ ਜਿਹੜੀਆਂ ਬੱਚੀਆਂ ਬੱਚੇ ਆ, ਉਹ ਲਿਆ ਕੇ ਪਾਲਦੇ ਆ ਮਤਲਬ।
ਠੀਕ ਆ।
ਫਾਰਮ ਚੋਂ।
ਇਹ ਘੁਮਾਓ ਜੀ।
ਏਦਾਂ ਘੁਮਾ ਲਓ।
ਘੁਮਾ ਲਓ, ਘੁਮਾ ਲਓ। ਹਾਂ, ਠੀਕ ਆ, ਵੱਡੀ ਵੈੜ ਆ ਪੂਰੀ, ਹੈ ਨਾ ਜੀ? ਲੈ ਚਲੋ। ਆ ਲੈ ਜਾਓ। 75,000 ਰੁਪਏ 'ਚ ਕੋਈ ਫੌਜੀ ਸਾਹਿਬ ਹੋ ਜੂ ਮਾਣ ਤਾਣ?
ਮਾਣ ਤਾਣ ਭਾਜੀ ਕਰ ਦਾਂਗੇ ਮੌਕੇ।
ਕਰ ਦਿਓ, ਮੌਕੇ ਤੇ ਕਰ ਦਿਓ।
ਮੌਕੇ ਤੇ ਕਰ ਦਾਂਗੇ।
ਠੀਕ ਆ।
ਪਰ ਥੋੜਾ ਬਹੁਤ ਕਰਕੇ ਤੁਹਾਨੂੰ ਦੱਸਾਂ ਇੰਨਾ ਕਿਤੇ 75,000 ਰੁਪਇਆ ਪੂਰਾ ਇਹਦਾ ਉਹ ਕਰਿਆ।
ਥੋੜਾ ਬਹੁਤ ਠੀਕ ਹੈ ਜੀ, ਚਲੋ ਇੱਧਰ ਆ ਜਾਓ।
ਬਾਕੀ ਭਾਜੀ ਇੱਧਰ ਇਹ ਮੱਝ ਹੈ ਭਾਜੀ।
ਹਾਂਜੀ।
ਇਹ ਦੂਜਾ ਸੂਆ ਮੱਝ ਹੈ।
ਹਾਂਜੀ।
ਇਹ ਵੀ ਬਹੁਤ ਘੱਟ ਕੋਸਟ 'ਚ ਹੀ ਪਾਵਾਂਗੇ।
ਹਾਂਜੀ, ਹਾਂਜੀ।
ਇਹ ਵੀ ਇਹਨੂੰ ਸੂਈ ਨੂੰ ਅਜੇ ਕੱਲ ਦੀ ਇਹ ਸੂਈ ਹੈ ਭਾਜੀ।
ਅੱਛਾ, ਕੱਟੀ ਆ ਹਨਾ?
ਇਹਦੇ ਮਗਰ ਭਾਜੀ ਕੱਟੀ ਹੈ।
ਕੱਟੀ ਮਗਰ।
ਹਾਂਜੀ।
ਠੀਕ ਆ। ਤੇ ਕਿੰਨਾ ਕੀਤਾ ਫਿਰ ਇਹਨੇ ਬੋਲਾ ਬੋਲਾ?
ਬੋਲਾ ਅਜੇ ਭਾਜੀ, ਅਜੇ ਤੇ ਰਾਤੀ ਜਿੱਦਾਂ ਕੱਲ ਦੀ ਸੂਈ ਆ।
ਹਾਂਜੀ, ਰਾਤ ਦੀ ਸੂਈ। ਠੀਕ ਆ।
ਤੇ ਅਜੇ ਆਪਾਂ ਥੋੜਾ ਬਹੁਤ ਇਹਦੇ ਥੱਲੋਂ ਚੋਇਆ, ਐਵੇਂ ਤੁਹਾਨੂੰ ਦੱਸੀਏ ਵੀ 2-4 ਕਿਲੋ ਹੀ, ਉਹ ਵੇਲੇ ਦਾ 2-4 ਕਿਲੋ।
ਖੋਲੋ, ਖੋਲੋ ਜੀ, ਖੋਲੋ। ਲਓ ਜੀ।
ਅਜੇ ਚੋਇਆ।
ਲਓ ਜੀ, ਇਹ ਵੀ ਚੈੱਕ ਕਰੋ।
ਅਜੇ ਇਹਦਾ ਕੋਈ ਆਪਣਾ ਹਿਸਾਬ ਲਾ ਕੇ ਲਏ ਭਾਜੀ।
ਹਾਂਜੀ, ਹਾਂਜੀ।
ਅਜੇ ਵੀ ਕਿੰਨਾ ਕਰ ਜੂ, ਵੈਸੇ ਜਿੰਨਾ ਕੁ ਆਪਾਂ ਰੇਟ ਪਾਵਾਂਗੇ ਉਸ ਹਿਸਾਬ ਨਾਲ ਮੈਨੂੰ ਅੰਦਾਜ਼ਾ ਹੈ ਵੀ 12 ਕਿਲੋ ਤੇ ਕੋਈ ਵੱਡੀ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
5-6 ਕਿਲੋ ਇੱਕ ਟਾਈਮ ਦਾ ਕਰਨਾ ਕੋਈ ਮੱਝ ਵਾਸਤੇ।
ਨਹੀਂ, ਚੰਗੀ ਹੈ ਮੈਂਹ।
ਮਤਲਬ ਕਿ ਬਾਕੀ ਦਰਮਿਆਨੇ ਕੱਦ ਦੀ ਮੱਝ ਆ।
ਹਾਂ, ਬਿਲਕੁਲ ਜੀ, ਬਿਲਕੁਲ। ਬਾਹਲੀ ਵੱਡੀ ਨਹੀਂ, ਦਰਮਿਆਨੇ ਕੱਦ ਦੀ ਹੈ ਜੀ। ਆ ਜਾਓ, ਆ ਜਾਓ, ਘੁਮਾ ਲਿਓ ਜੀ। ਆ ਜਾਓ। ਚਲੋ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਵੀਰ ਜੀ ਟੋਟਲੀ ਆਪਾਂ 80,000 ਰੁਪਏ ਚ।
80,000 ਦੀ?
ਹਾਂਜੀ।
ਇਹਦੇ ਚ ਹੋ ਜਾਊਗਾ ਮਾਣ?
80,000 ਰੁਪਏ ਮੈਂ ਮੁੱਲ ਕਰਦਾ ਵਾਂ। ਹਾਂ, ਮਾਣ ਤਾਣ ਮੌਕੇ ਤੇ ਕਰਦਾ।
ਕਰ ਦੋਗੇ?
ਹਾਂਜੀ।
ਚਲੋ, ਚਲੋ, ਠੀਕ।
ਇਹੋ ਹੀ ਆਪਣੇ ਕੋਲ ਤਕਰੀਬਨ ਪਸ਼ੂ ਸੇਲ ਆ।
ਬਸ ਦੋ ਹੀ ਪਸ਼ੂ ਆ ਜੀ। ਹਾਂਜੀ।
ਬਾਕੀ ਵੀਰ ਜੀ, ਜਦੋਂ ਤੁਹਾਨੂੰ ਵੀਡੀਓ ਵਾਸਤੇ ਤੁਸੀਂ ਆਏ ਤੇ ਪਸ਼ੂ ਮਤਲਬ ਕਿ ਜਿਹੜੇ ਆਏ ਹੈਗੇ, ਉਹ ਮੇਰੇ ਵੀਰ ਭਰਾ ਲੈ ਗਏ।
ਹਾਂਜੀ, ਹਾਂਜੀ। ਚਲੋ ਕੋਈ ਨਹੀਂ।
ਅਸੀਂ ਉਹਨਾਂ ਨੂੰ ਬੋਲਿਆ ਵੀ, ਪਰ ਉਹ ਕਹਿੰਦੇ ਵੀ ਨਹੀਂ, ਜਦੋਂ ਵਿਕ ਗਿਆ ਤਾਂ ਅਸੀਂ ਆਪਾਂ ਲੈ ਜਾਣੇ ਆ।
ਬਿਲਕੁਲ ਜੀ।
ਤੁਹਾਨੂੰ ਪਤਾ ਲੋਕ ਆਪਣਾ ਚਲੋ ਜੋ ਵਹਿਮ ਕਰਦੇ ਜੋ ਵੀ ਹੈ, ਪਰ ਉਹਨਾਂ ਦੀ ਅਮਾਨਤ ਹੋ ਗਈ ਜਦੋਂ ਆਪਾਂ ਵੇਚਤੇ ਉਹਨਾਂ ਨਾਲ ਮਾਣ ਤਾਣ ਆਪਾਂ ਇਹ ਆ।
ਬਿਲਕੁਲ ਜੀ, ਸਹੀ, ਸਹੀ।
ਬਾਕੀ ਭਾਜੀ ਲਾਸਟ ਤੇ ਮੈਂ ਵੀਡੀਓ ਤੇ ਇਹੋ ਕਹੂੰਗਾ ਵੀ ਜਿਹੜਾ ਆਪਾਂ ਵੰਡ ਦਾ ਭਾਜੀ ਜਾਣਕਾਰੀ ਪਿਛਲੀ ਵਾਰੀ ਸੰਦੀਪ ਵੀਰ ਜਿਆਦੀ ਆਪਾਂ ਇਸ ਵਾਰੀ ਕਰ ਰਹੇ ਆ ਵੀਡੀਓ ਦਾ ਕੋਸ਼ਿਸ਼ ਜਲਦੀ ਕੀਤੀ ਆ ਕਿ ਪਿਛਲੀ ਵਾਰੀ ਨਾ ਵੀਰਾਂ ਨੇ ਵੰਡ ਬਾਰੇ ਜ਼ਿਆਦਾ ਕਿਹਾ।
ਹਾਂਜੀ, ਹਾਂਜੀ।
ਮੈਂ ਭਾਜੀ ਤੁਹਾਨੂੰ ਨਾ ਇੱਕ 50 ਕਿਲੋ ਹਰੇਕ ਆਈਟਮ ਤੋਂ ਲੈ ਕੇ, ਬਾਕੀ ਤੁਸੀਂ ਆਪਣਾ ਘੱਟ ਵੱਧ ਜਿੱਦਾਂ ਬਣਾਉਣਾ ਹੋਵੇ ਕਿਸੇ ਨੇ, ਉਦਾਂ ਬਣਾ ਲੇ ਵੰਡ। ਵੀ 50 ਕਿਲੋ ਭਾਜੀ ਕਣਕ ਲੈ ਲਓ। ਹਾਂਜੀ। 50 ਕਿਲੋ ਹੀ ਜਵਾਰ ਲੈ ਲਓ। ਹਾਂਜੀ। ਤੇ ਇਹਦੇ 'ਚ ਭਾਜੀ ਆਪਣੀ ਜਿੱਦਾਂ, ਇੱਕ ਮਿੰਟ, ਮੈਂ ਲਿਸਟ ਬਣਾਈ ਹੈਗੀ ਆ।
ਹਾਂਜੀ, ਹਾਂਜੀ, ਬੋਲੋ ਜੀ।
ਸਾਰਾ ਕੁਝ ਬੋਲ ਦਿੰਦੇ ਆ ਤੇ ਮੇਰੇ ਵੀਰ ਉਸ ਹਿਸਾਬ ਨਾਲ ਤੁਸੀਂ ਆਪਣੀਆਂ 17-18 ਆਈਟਮਾਂ ਆ। ਬਾਕੀ ਭਾਜੀ ਇਹਦੇ 'ਚ ਛੋਲੇ ਪਾਓ 30 ਕਿਲੋ।
ਅੱਛਾ ਜੀ।
ਜਿੱਦਾਂ 50 ਕਿਲੋ ਕਣਕ ਲੈ ਲਈ, 50 ਕਿਲੋ ਜਵਾਰ। ਹਾਂ, ਕਣਕ ਕਿਸੇ ਕੋਲ ਨਹੀਂ, ਉਹਦੀ ਜਗ੍ਹਾ ਚੋਕਰ ਪਵਾ ਲਓ।
ਠੀਕ ਆ।
ਤੇ ਜਵਾਰ ਆ ਭਾਜੀ 50 ਕਿਲੋ, ਛੋਲੇ 30 ਕਿਲੋ। ਹਾਂਜੀ। ਚਣੇ ਦਾ ਛਿਲਕਾ ਵੀ 30 ਕਿਲੋ ਭਾਜੀ।
ਠੀਕ ਆ।
ਤੇ ਚਣਾ ਵੰਡ ਆ, ਉਹ ਇੱਕ ਬੋਰੀ ਚ ਆਉਂਦਾ। ਹਾਂਜੀ। ਉਹਦੀ ਇੱਕ ਬੋਰੀ ਪਵਾ ਲਓ। ਕੌੜੀ ਖਲ ਆ, ਕੌੜੀ ਖਲ 40 ਕਿਲੋ ਪਾਓ ਭਾਜੀ ਇਹਦੇ ਚ।
ਠੀਕ ਆ।
ਤੇ ਫੀਡ ਦੀ ਇੱਕ ਬੋਰੀ ਜਿਹੜੀ ਵੀ ਕੋਈ ਮਰਜ਼ੀ ਪਾਵੇ, ਮੈਂ ਕਾਰਗਿਲ ਦੀ ਪਵਾਉਣਾ ਭਾਜੀ।
ਠੀਕ ਆ।
ਜਿਹਦੇ ਨਾਲ ਮਤਲਬ ਕਿ ਰਿਜ਼ਲਟ ਮਿਲਦਾ ਜਿਹੜੀ ਆਪਾਂ ਗਾਈਆਂ ਨੂੰ ਪਾਉਣ ਵਾਸਤੇ। ਤੇ ਚੋਕਰ ਇਹਦੇ ਚ ਐਜ਼ ਏ ਰਿਕੁਆਇਰਡ ਹੈ, ਜਿੱਦਾਂ ਤੁਸੀਂ ਪਾਉਣਾ ਹੋਵੇ। ਮਸਰਾਂ ਦੀ ਸੂੜੀ ਪਾ ਲਓ ਭਾਜੀ ਇਹਦੇ ਚ ਬੋਰੀ ਇੱਕ, ਪ੍ਰੋਟੀਨ ਦੀ ਇੱਕ ਬੋਰੀ, ਸੀਰਾ 15 ਲੀਟਰ, ਹਲਦੀ 2 ਕਿਲੋ, ਜਵੈਣ 2 ਕਿਲੋ, ਨਸਾਦਰ 1 ਕਿਲੋ, ਮਿੱਠਾ ਸੋਡਾ 1 ਕਿਲੋ।
ਠੀਕ ਹੈ।
ਨਮਕ ਭਾਜੀ ਕੁਇੰਟਲ ਪਿੱਛੇ ਤੁਸੀਂ ਮਤਲਬ ਵੇਖ ਲਓ ਵੀ 2 ਕਿਲੋ ਜਾਂ 3 ਕਿਲੋ ਕਾਲਾ ਨਮਕ ਵੀ ਪੱਕਾ ਪਾਓ।
ਪਾ ਸਕਦੇ, ਠੀਕ ਹੈ।
ਬਾਕੀ ਬਾਜਰਾ ਇਹਦੇ 'ਚ 30 ਕਿਲੋ ਤੇ ਮਿਨਰਲ ਮਿਕਸਚਰ ਇਹਦੇ 'ਚ ਮੰਨ ਲਓ ਪਾਓ 5 ਕਿਲੋ।
ਠੀਕ ਆ।
ਬਾਕੀ ਸਭ ਤੋਂ ਜ਼ਿਆਦਾ ਇਹ ਕਿ ਜਿੱਦਾਂ ਚੂਨੇ ਵਾਲਾ, ਤੁਸੀਂ ਆਪਣੀ ਡਿੱਗੀ ਨੂੰ ਚੂਨਾ ਮਾਰ ਕੇ ਰੱਖੋ। ਜਿੱਦਾਂ ਹੁਣ ਮੰਨ ਲਓ ਕਿ ਸਰਦੀਆਂ ਵਾ, ਆਪਾਂ ਰੋਜ਼ ਦੇ ਰੋਜ਼ ਹੀ ਤੇ ਮੰਨ ਲਾ ਕੇ ਚੂਨਾ ਮੰਨ ਲਓ ਮਾਰਿਆ ਤੇ ਪਾਣੀ ਠੰਡਾ ਤੇ ਨਹੀਂ ਆਪਾਂ ਪਿਆ ਸਕਦੇ। ਹਾਂਜੀ। ਗਰਮ ਪਾਉਣਾ, ਜਿੱਦਾਂ ਤੁਸੀਂ ਗਰਮ ਹੌਦੀ ਭਰ ਲਓ, ਆਪਣੀ ਡਿੱਗੀ ਭਰ ਲਓ। ਹਾਂਜੀ। ਉਹਦੇ ਵਿੱਚ ਮੁੱਠ ਕੁ ਚੂਨਾ ਜਿਹੜਾ ਖੋਰ ਦਿਓ।
ਠੀਕ ਆ।
ਚੂਨੇ ਦਾ ਕੋਈ ਸਾਈਡ ਇਫੈਕਟ ਨਹੀਂ ਆ।
ਠੀਕ ਆ।
ਹਾਂ, ਮੱਝ ਜਿਹੜੀ ਆ ਭਾਜੀ, ਮੱਝ ਦਾ 9ਵਾਂ ਤੇ 10ਵੇਂ ਮਹੀਨੇ 'ਚ ਚੂਨੇ ਵਾਲਾ ਪਾਣੀ ਨਾ ਪਿਆਓ। ਗਾਂ ਨੂੰ 8ਵਾਂ ਤੇ 9ਵਾਂ ਮਹੀਨੇ ਦੇ ਵਿੱਚ ਜਿਹੜਾ ਚੂਨੇ ਵਾਲਾ ਪਾਣੀ ਨਾ ਪਿਆਓ।
ਠੀਕ ਆ।
ਬਾਕੀ ਚੂਨੇ 'ਚੋਂ ਕੁਛ ਨਹੀਂ ਹੈ, ਚੂਨੇ 'ਚੋਂ ਸਿਰਫ ਕੈਲਸ਼ੀਅਮ ਹੈ ਜਿਹੜਾ ਉਹ ਸਾਨੂੰ ਮਿਲਦਾ ਭਾਜੀ।
ਮਿਲਦਾ, ਬਿਲਕੁਲ।
ਤੇ ਬਾਕੀ ਇਹਦੇ 'ਚ ਜਿੱਦਾਂ ਆਪਾਂ ਜਿੰਨੇ ਪਸ਼ੂ ਆ ਸਾਡੇ, ਕੀ ਕਹਿੰਦੇ ਆ ਕਿ ਸਾਡੇ ਮਤਲਬ ਰਿਪੀਟ ਹੋ ਰਹੇ ਆ, ਹੀਟ ਆ ਰਹੀ ਆ, ਵਾਰ-ਵਾਰ ਰਿਪੀਟ ਹੋ ਰਿਹਾ, ਵਾਰ-ਵਾਰ ਉਹ ਕੁਛ ਹੋ ਰਿਹਾ, ਤੇ ਉਹਦੀ ਜਗ੍ਹਾ ਨਾ ਕੀ ਆ ਕਿ ਤੁਸੀਂ ਮਿਨਰਲ ਮਿਕਸਚਰ ਦਾ ਥੋੜਾ ਜ਼ਿਆਦਾ ਯੂਜ਼ ਕਰੋ।
ਠੀਕ ਆ।
ਇੱਕ ਮੈਡੀਕਲ ਸਟੋਰ ਤੋਂ CRS powder ਵਗੈਰਾ ਇਦਾਂ ਮਿਲਦਾ ਹੈ, ਤੁਸੀਂ ਉਹਦਾ ਵੀ, ਮੈਂ ਜਿੱਦਾਂ ਵੰਡ ਪਾਉਂਦੇ ਤੇ ਇੱਕ ਅੱਧਾ ਚਮਚ ਉਹਦਾ ਵੀ ਦੇ ਸਕਦੇ ਹੋ।
ਠੀਕ ਆ।
ਬਾਕੀ ਹਰੇਕ ਵੀਡੀਓ 'ਚ ਵੀਰ ਜੀ ਆਪਾਂ ਛੋਟੀ ਮੋਟੀ ਜਾਣਕਾਰੀ, ਜਿੰਨੀ ਕੁ ਜੋਗੀ ਸਾਨੂੰ ਜਾਣਕਾਰੀ ਓਨੀ ਕੁ ਜਾਣਕਾਰੀ ਦਿੰਦੇ ਰਵਾਂਗੇ।
ਹਾਂ, ਬਿਲਕੁਲ ਜੀ, ਬਿਲਕੁਲ। ਚਾਹੀਦਾ, ਚਾਹੀਦਾ ਜੀ, ਚਾਹੀਦਾ। ਬਿਲਕੁਲ।
ਬਾਕੀ ਵੀਰ ਜੀ ਮਿਲਦੇ ਹਾਂ ਅਗਲੀ ਵੀਡੀਓ 'ਚ। ਹਾਂ, ਪਰ ਪਿਛਲੀ ਵਾਰ ਤਰ੍ਹਾਂ ਮੇਰੇ ਭਰਾ ਸਾਰੇ ਹੀ ਮਤਲਬ ਕਿ ਸ਼ੇਅਰ, ਕਮੈਂਟ ਤੇ ਜੋ ਵੀ ਆ, ਮਤਲਬ ਤੁਸੀਂ ਵਧੀਆ ਵਧੀਆ ਲਾਈਕ ਇਹਦੇ 'ਚ ਕਰਨੇ ਆ।
ਬਿਲਕੁਲ ਜੀ।
ਕਰਨੇ ਆ।
ਇੱਕ ਵਾਰੀ ਮਾੜਾ ਆਹ ਦਿਖਾਓ, ਆਹ ਫੋਟੋ ਖਿੱਚੀਏ ਮਾੜੀ ਜਿਹੀ ਹਾਂਜੀ, ਹਾਂ।
ਇਹਦੀ? ਚਲੋ, ਫੋਟੋ ਵੀ
ਮਾੜਾ ਕਈ ਵਾਰੀ ਚਲੋ ਨਹੀਂ ਪਤਾ ਲੱਗਦਾ ਕਿਸੇ ਨੂੰ।
ਹਾਂਜੀ, ਹਾਂਜੀ।
ਐ ਰੱਖੋ, ਐ ਰੱਖੋ। ਇਹ ਰੱਖੋ, ਸਹੀ।
ਇਹਦੇ 'ਚ ਉਹ ਹੋ ਗਿਆ ਜੀ?
ਚਲੋ ਠੀਕ ਆ। ਬਸ ਬਿਲਕੁਲ ਜੀ।
ਠੀਕ ਹੈ ਜੀ।
ਚਲੋ ਠੀਕ ਹੈ ਜੀ ਫੌਜੀ ਸਾਹਿਬ ਫਿਰ। ਠੀਕ ਹੈ,
ਸਤਿ ਸ੍ਰੀ ਅਕਾਲ ਜੀ। ਸਾਰੇ।